ਤੰਤਨ ਗੁਰੂ ਜੀ ਸ਼ੁਕਰਾਣਾ ਗੁਰੂ ਜੀ ਤੁਸੀਂ ਮਾਰ ਇਹ ਸਾਡੇ ਘਰ ਸ਼ਹੀਦ ਵਰਸ਼ਾ ਦਾ ਕੀਤੀ ਹੈ ਉਹ ਇੱਕ ਘਰ ਨੂੰ ਅਜੀ ਤੰਤਨ ਕਰ ਦਿੱਤਾ ਹੈ ਤਾਂ ਸਾਰੇ ਇੱਕ ਪਰਿਵਾਰ ਪੂਰੀ ਤਰ੍ਹਾਂ ਪੂਰੀਆਂ ਚ ਸ਼ੁਕਰਾਣਾ ਕਰਦੇ ਹੈ ਸ਼ਹੀਦ ਵਰਸ਼ਾ ਕਿੱਥੇ ਹੋਈ ਹੈ ਤੇ ਕਿਹੜੇ ਕਦ ਵਿੱਚ ਹੋਈ ਹੈ ਤੇ ਕਿਹੜਾ ਮੱਲਾ ਵੈ ਇਹ ਫਗਵਾੜਾ ਚ ਸੁਦਾ ਮਲੇ ਸਰਾਫਾ ਵੀ ਹੈ ਇਹਦਾ ਪਹਿਲੇ ਸੁਦਾ ਮਲੇ ਹੋਈ ਹੈ ਪਰ ਵੀ ਆਂਟੀ ਤੇ ਤਾਂ ਕਿੱਡਾ ਕਿੱਦਾਂ ਦਾ ਤੁਸੀਂ ਇਹ ਫਕਰ ਮਹਿਸੂਸ ਕਰ ਰਹੇ ਹੋ ਜਦੋਂ ਤੁਹਾਡੇ ਮਤਲਬ ਕੀ ਸ਼ਾਇਦ ਵਰਸਾ ਹੋਈ ਹੈ ਘਰ ਦੇ ਵਿੱਚ ਸ੍ਰੀ ਗੁਰੂ ਮਹਾਰਾਜ ਉਹ ਬਹੁਤ ਬਹੁਤ ਕਿਰਪਾਯਾ ਮੰਗਦਾ ਧੰਨਵਾਦ ਕਰਦੇ ਆਪਾਂ ਜੀ ਕਿਉਂਕਿ ਸਾਡੇ ਘਰ ਨੂੰ ਵੀ ਆਪਣਾ ਇੱਕ ਸ਼ਕਤ ਸਮਝੀ ਇੱਥੇ ਤੁਹਾਨੂੰ ਦਰਸ਼ਨ ਦਿੱਤੇ ਨੇ ਇਹ ਇਹ ਜਿਹੜੀ ਸ਼ਾਇਦ ਵਰਸ਼ਾ ਬੁੱਧਵਾਰ ਬੁੱਧਵਾਰ ਮੈਰ ਤੋਂ ਸ਼ੁਰੂਆ ਅੱਜ ਸ਼ੁੱਕਰਵਾਰ ਹੋ ਗਿਆ ਤੇ 2-3 ਦਿਨ ਹੋ ਗਏ ਲਗਰ ਚੱਲ ਰਹੀ ਹੈ ਕਿਤੇ ਸਟਾਪ ਹੋ ਜਾਂਦੀ ਆ ਚੱਲ ਰਹੀ ਆ ਬਾਥਰੂਮ ਚਾਹੋ ਜਿੱਥੇ ਵੀ ਆਰ ਘਰ ਕੰਮ ਨੇ ਜੋ ਹਰ ਦਿਵਾਰਾ ਤੋਂ ਬਾਥਰੂਮ ਚ ਸਰ ਬਸੇ ਵੀ ਪ੍ਰੋਪਰ ਸ਼ਾਇਦ ਵਰਸ਼ਾ ਹੋਈ ਆ ਇਹ ਬੋਲਿਓ ਸ਼ਾਇਦ ਰੋਹਿਤ ਪ੍ਰਸ਼ਾਦ ਦਿੱਤਾ ਜਾ ਰਿਹਾ ਹੈ ਇਹ ਇਹ ਸ਼ਾਇਦ ਵਰਸ਼ਾ ਕਿੱਥੇ ਹੋਈ ਹੈ ਕਿਹਨਾਂ ਦੇ ਘਰ ਵਿੱਚ ਹੋਈ ਹੈ ਇਹ ਰੋਹਿਤ ਚੂਜੀ ਦਾ ਪ੍ਰਵੀਨ ਆਂਟੀ ਦਾ ਘਰ ਹੈ ਇਲਾਵਾ ਮੱਲੇ ਦੇ ਵਿੱਚ ਘਰ ਹੈ ਜੀ ਅਗਦੀ ਉਤਰੀ ਮੱਲੇ ਦੇਗੇ ਤੇ ਕਿ ਕਿਸ ਤਰ੍ਹਾਂ ਮਦੀ ਨੂੰ ਮਗੀ ਕਰ ਰਹੇ ਆ ਇਹ ਗੁਰੂ ਜੀ ਦਾ ਚਮਤਕਾਰ ਹੈ ਜੀ ਇਹ ਜਗਤ ਗੁਰੂ ਜੀ ਇਹ ਸਾਰੇ ਕਿਰਪਾ ਕਰਦੇ ਜੀ ਕਲਿਆੜ ਕੀਤਾ ਗੁਰੂ ਜੀ ਨੇ ਸਭ ਤੇ ਸ਼ੁਕਰਾਨਾ ਗੁਰੂ ਜੀ ਮੇਰਾ ਨਾਮ ਰੋਹਿਤ ਕੁਮਾਰ ਹੈ ਜੀ ਸਰਾਫਾ ਬਜ਼ਾਰ ਸੂਧਾ ਮੱਲੇ ਤੋਂ ਬਈ ਅਸੀਂ ਰਹਿ ਰਹੇ ਆਂ ਪਰਸੋ ਦੁਪਹਿਰ 2:30 ਵਜੇ ਤੋਂ ਬਾਜੀ ਸ਼ਾਇਦ ਵਰਸ਼ਾ ਸ਼ੁਰੂ ਹੋ ਗਈ। ਨਹੀਂ। ਪਹਿਲੇ ਮੇਰੇ ਛੋਟੇ ਬੇਟੇ ਨੇ ਦੇਖਿਆ ਗੁਰੂ ਜੀ ਦੇ ਸਵਰੂਪ ਦੇ ਵਿੱਚ ਛਿੱਟੇ ਪਏ ਹੋਏ ਸੀਗੇ ਕਹਿ ਰਹੇ ਸੀ। ਪਰ ਜਦ ਅਸੀਂ ਦੇਖਿਆ ਸਾਰਿਆਂ ਨੇ ਆ ਕੇ ਪਾਜੀ ਸ਼ਾਇਦ ਵਰਸ਼ਾ ਹੋ ਰਹੀ ਸੀ। ਪਹਿਲੇ 2-3 ਸਵਰੂਪਾਂ 'ਚ ਹੋਈ। ਫਿਰ ਕੱਲ ਸਾਰੀ ਦੀਵਾਰਾਂ 'ਚ ਹੋਈ ਬਾਹਰ। ਤੇ ਕੱਲ ਰਾਤ ਤੋਂ ਬਾਅਦ 12 ਵਜੇ ਤੋਂ ਬਾਅਦ ਸਾਰੇ ਮੰਦਰ 'ਚ ਪੂਰੇ ਘਰ ਦੇ ਵਿੱਚ ਜਿੰਨੇ ਵੀ ਸਵਰੂਪ ਹੈਗੇ ਆ ਸਾਰਿਆਂ ਦੇ ਵਿੱਚ ਸ਼ਾਇਦ ਵਰਸ਼ਾ ਹੋ ਰਹੀ ਆ। ਸਾਰੇ ਦਰਸ਼ਨ ਕਰਨ ਲਈ ਇੱਕ ਬੇਨਤੀ ਕੀਤੀ ਜਾਂਦੀ ਆ ਕਿ ਜਿਹੜੀ ਵੀ ਸੰਗਤ ਨੇ ਮੱਥਾ ਟੇਕਣਾ ਆ ਕੇ ਸ਼ਾਮ ਨੂੰ 4 ਵਜੇ ਤੋਂ 7 ਵਜੇ ਤੱਕ ਖੁੱਲੇ ਦਰਸ਼ਨ ਆ ਜਿਸ ਵੇਲੇ ਮਰਜ਼ੀ ਆ ਕੇ ਮੱਥਾ ਟੇਕੋ ਕਿ ਕਿਹੜਾ ਮੱਲਾ ਪੈਂਦਾ ਇਹ ਕਿਹੜਾ ਮਤਗੀ ਐਡਰੈਸ ਵਗੈਰਾ ਕੀ ਆ ਇਹਦਾ ਸਰਾਫਾਂ ਬਿਆਰ ਸੂਦਾ ਮੁਹੱਲਾ ਵਿੱਚ ਆਪਣਾ ਘਰ ਹੈ ਜੀ ਸ਼ਾਮ ਨੂੰ 4 ਵਜੇ ਤੋਂ 7 ਵਜੇ ਤੱਕ ਹਰ ਰੋਜ਼ ਜਦੋਂ ਮਰਜ਼ੀ ਮੱਥਾ ਟੇਕੋ ਆਗੇ ਗੁਰੂ ਜੀ ਦੇ ਦਰਸ਼ਨ ਕਰੋ ਸ਼ਾਇਦ ਵਰਖਾ ਦਾ ਆਨੰਦ ਲਓ ਆ ਕੇ ਆਪਣਾ ਜਲ ਪ੍ਰਸ਼ਾਦ ਤੇ ਗੁਰੂ ਜੀ ਦੇ ਜਿੱਲਾ ਵੀ ਸ਼ਹਿਰ ਆਇਆ ਹਰੇਕ ਬੋਟਲ ਦੇ ਵਿੱਚ ਇੱਕ ਇੱਕ ਡ੍ਰੌਪ ਪਾ ਕੇ ਹਰੇਕ ਸੰਗਤ ਨੂੰ ਦਿੱਤਾ ਜਾਏਗਾ ਖੁੱਲੇ ਦਰਸ਼ਨ ਨਾਲ ਆ ਕੇ ਗੁਰੂ ਜੀ ਦੇ ਦਰਸ਼ਨ ਕਰੇ